ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਇੱਧਰ ਹੜ੍ਹਾਂ ਦੀ ਸੁਭਾਅ ਹੜ੍ਹ ਆਏ ਹੋਏ ਹੜ੍ਹ ਆਏ ਹੋਏ ਹਨ।
ਜਾ ਮੇਰਾ ਪੁੱਤ ਭੱਜ ਕੇ ਕੱਟਾ ਤੂੰ ਉੱਥੇ।
ਅਸੀਂ ਸੁਲਤਾਨਪੁਰ ਲੋਧੀ ਦੇ ਪਿੰਡ ਬੱਲੂ ਬਹਾਦਰ ਦੇ ਵਿੱਚ ਪਹੁੰਚੇ ਹਾਂ, ਜੋ ਕਿ ਇੱਕ ਭਰਾਵੋ ਗਰੀਬ ਕਿਸਾਨ ਨੇ। ਅਸੀਂ ਗਰਾਊਂਡ ਲੈਵਲ ਤੇ ਆ ਕੇ ਦੇਖਿਆ। ਆਹ ਦੇਖ ਲਓ ਭਰਾਵੋ, ਕਿਸਾਨਾਂ ਦੀਆਂ ਫਸਲਾਂ ਕਿਵੇਂ ਖਰਾਬ ਹੋਈਆਂ ਨੇ। ਆਹ ਭਰਾ ਜੀ ਨੇ ਜਿਨ੍ਹਾਂ ਕੋਲੇ ਦਸ ਬਾਰਾਂ ਕਿੱਲੇ ਆਪਦੇ ਘਰ ਦੇ ਵੀ ਨੇ ਤੇ ਦਸ ਪੰਦਰਾਂ ਕਿੱਲੇ ਠੇਕੇ ਤੇ ਨੇ ਪੈਂਹਠ ਹਜ਼ਾਰ ਨੂੰ। ਜਿਹੜੀਆਂ ਸਰਕਾਰਾਂ ਦੇ ਖੋਖਲੇ ਵਾਅਦੇ ਨੇ, ਉਹ ਦੇਖ ਲਓ ਵੀ ਇਹ ਭਰਾ ਦੇ ਕਿਵੇਂ ਆਪਾਂ ਠੇਕਾ ਮੁਆਵਜ਼ਾ ਸਰਕਾਰ ਦਿੰਦੀ ਆ ਦਸ ਤੋਂ ਪੰਦਰਾਂ ਹਜ਼ਾਰ, ਵੀਹ ਹਜ਼ਾਰ ਤੱਕ ਬੋਲਿਆ ਉਹਨਾਂ ਨੇ, ਉਹ ਵੀ ਸ਼ਰਤਾਂ ਰੱਖ ਕੇ, ਪਰ ਉਹਨਾਂ ਨੇ ਦੇਣਾ ਦਸ ਬਾਰਾਂ ਹਜ਼ਾਰ ਆ। ਆਪਾਂ ਇਹ ਭਰਾ ਦਾ ਕਿਵੇਂ ਘਾਟਾ ਪੂਰਾ ਹੋਊਗਾ? ਫਿਰ ਆਪਾਂ ਕਹਿ ਦਿੰਦੇ ਆ ਕਿ ਭਾਈ ਜਥੇਬੰਦੀਆਂ ਨਹੀਂ ਬਾਂਹ ਫੜਦੀਆਂ ਜਾਂ ਹੋਰ ਕੋਈ ਵੀ ਦਿੱਕਤ ਹੈ। ਇਸ ਦੇ ਸੰਬੰਧ ਚ ਭਰਾਵੋ ਅਸੀਂ ਆਸ ਕਰਦੇ ਹਾਂ ਕਿ ਆ ਭਰਾਵਾਂ ਦਾ ਹੁਣ ਹਲੇ ਇਹਨਾਂ ਨੂੰ ਫਿਲਹਾਲ ਪੰਦਰਾਂ ਦਿਨ ਰੁਕ ਕੇ ਆਪਾਂ ਇਹਨਾਂ ਭਰਾਵਾਂ ਦੀ ਬੀਜ 'ਚ ਸਹਾਇਤਾ ਕਰੀਏ ਤੇ ਤੇਲ 'ਚ, ਖਾਦ 'ਚ, ਜਿਵੇਂ ਵੀ ਹੋ ਸਕਦਾ ਆਪਾਂ ਗਰਾਊਂਡ ਲੈਵਲ ਤੇ ਆ ਕੇ ਅੱਜ ਤੋਂ ਹਫ਼ਤੇ ਤੱਕ ਇਹਨਾਂ ਭਰਾਵਾਂ ਦੀ ਬਾਂਹ ਫੜੀਏ ਜਿਨ੍ਹਾਂ ਦਾ ਇੰਨਾ ਨੁਕਸਾਨ ਹੋਇਆ, ਜਿਨ੍ਹਾਂ ਨੂੰ ਵੱਧ ਤੋਂ ਵੱਧ ਤੇਲ ਤੇ ਖਾਦ ਬੀਜ ਦੀ ਲੋੜ ਹੈ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਵਾਹਿਗੁਰੂ। ਤੇ ਪਿੰਡ ਸਾਡਾ ਹੈਗਾ ਜੀ ਸੁਲਤਾਨਪੁਰ ਲੋਧੀ ਏਰੀਆ ਸਾਡਾ, ਚੱਕ ਪੱਤੀ ਬਾਲੂ ਬਹਾਦਰ ਮਤਲਬ ਸਾਡਾ ਪਿੰਡ ਵਾ ਜੀ। ਤੇ ਬਾਕੀ ਇੱਥੇ ਆ ਜਿੰਨੀ ਵੀ ਜ਼ਮੀਨ ਢਿਲਵਾਂ ਤੋਂ ਲੈ ਕੇ ਗੋਇੰਦਵਾਲ ਸਾਹਿਬ, ਇਧਰ ਅੱਗੇ ਮੰਡ ਬਾਊਪੁਰ ਹੋ ਗਿਆ, ਚੱਕ ਪੱਤੀ ਬਾਲੂ ਬਹਾਦਰ ਹੋ ਗਿਆ, ਭੀਮ ਕਦੀਮ, ਹਾਜੀਪੁਰ, ਲੋਧੀਵਾਲ, ਆਲੀ ਕਲਾਂ, ਆਲੀ ਖੁਰਦ, ਜਿੰਨੇ ਵੀ ਪਿੰਡ ਵਾ ਵਾਹਿਗੁਰੂ ਸੰਗਤ ਜੀ ਸਾਰਿਆਂ ਦੀ ਟੋਟਲੀ ਜ਼ਮੀਨ ਇੱਥੇ ਖ- ਖਰਾਬ ਹੋ ਗਈ ਆ। ਮਤਲਬ ਪੈਲੀਆਂ ਵੀ ਖਰਾਬ ਹੋਈਆਂ ਜਿੱਥੋਂ ਟੋਟ ਟੁੱਟੇ ਆ, ਤੇ ਫਸਲ ਵੀ ਜਿੰਨੀ ਸੀਗੀ ਸਾਰੀ ਟੋਟਲ ਬਰਬਾਦ ਹੋ ਗਈ ਆ ਜੀ। ਤੇ ਵੱਧ ਚੜ ਕੇ ਤੁਸੀਂ ਵੀ ਚਲੋ ਜਿੰਨਾ ਹੋ ਸਕਦਾ ਅਸੀਂ ਵੀ ਕਰਨ ਦੇ ਆ। ਕੋਈ ਵੀਰ ਜਿਹੜਾ ਸੱਜਣ ਆ ਕੇ ਸਾਡੇ ਨਾਲ ਹੈਲਪ, ਇੱਥੇ ਬੋਰੇ ਭਰਨ ਦੀ ਵੀ ਸੇਵਾ ਚੱਲ ਰਹੀ ਆ, ਮਿੱਟੀ ਦੀਆਂ ਟਰਾਲੀਆਂ ਜਿਹੜਾ ਤੋੜ ਬੰਨਣ ਦੇ ਉਹਦੀ ਸੇਵਾ ਚੱਲ ਰਹੀ ਆ। ਕਿਸੇ ਵੀ ਤਰ੍ਹਾਂ ਦੀ ਕੋਈ ਬੰਦਾ ਹੱਥੀਂ ਸੇਵਾ ਬੋਰੇ ਭਰਨ ਦੀ ਕਰਨਾ ਚਾਹੁੰਦਾ ਵਾ ਤੇ ਮੇਰੇ ਵੀਰ ਆਓ, ਸਾਡੇ ਨਾਲ ਹੈਲਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।